ਵੱਖ-ਵੱਖ ਪਾਰਟੀਆਂ ਛੱਡ ਕੇ ਝਾੜੂ 'ਚ ਸ਼ਾਮਿਲ ਹੋਏ ਢੱਕ ਮਜ਼ਾਰਾ ਦੇ ਵਾਸੀ। ਫਿਲੌਰ, 27 ਮਈ। ਨਜ਼ਦੀਕੀ ਪਿੰਡ ਢੱਕ ਮਜ਼ਾਰਾ 'ਚ ਅੱਜ ਇੱਕ ਆਮ ਮੀਟਿੰਗ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਵੱਡੀ ਗਿਣਤੀ 'ਚ ਪਿੰਡ ਵਾਸੀਆਂ ਅਤੇ ਸਮੂਹ ਪੰਚਾਇਤ ਮੈਂਬਰ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ। ਮੌਕੇ ਤੇ ਸੰਬੋਧਨ ਕਰਦਿਆਂ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਅੱਜ ਢੱਕ ਮਜ਼ਾਰਾ ਦੀ ਸਮੂਹ ਪੰਚਾਇਤ ਅਤੇ ਪਿੰਡ ਵਾਸੀਆਂ ਨੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਵੱਲੋਂ ਜੋ ਕੰਮ ਕੀਤੇ ਜਾ ਰਹੇ ਹਨ, ਉਹ ਸ਼ਲਾਘਾਯੋਗ ਹਨ ਤੇ ਉਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਲੋਕ ਵੱਡੀ ਗਿਣਤੀ 'ਚ ਆਪ ਦਾ ਪੱਲਾ ਫੜ ਰਹੇ ਹਨ। ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਦਾ ਪ੍ਰੇਮ ਕੁਮਾਰ ਨੇ ਪਾਰਟੀ ਦੇ ਸਿਰੋਪੇ ਪਾ ਕੇ ਸਵਾਗਤ ਕੀਤਾ ਅਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਪਾਰਟੀ 'ਚ ਉਹਨਾਂ ਦਾ ਬਣਦਾ ਮਾਨ ਸਨਮਾਨ ਕਾਇਮ ਰਹੇਗਾ ਅਤੇ ਪਿੰਡ ਦੀ ਬਿਹਤਰੀ ਲਈ ਚੰਗੇ ਉਪਰਾਲੇ ਕੀਤੇ ਜਾਣਗੇ। ਇਸ ਮੌਕੇ ਸਰਪੰਚ ਵਿਸ਼ਨਪਾਲ, ਲੰਬੜਦਾਰ ਗੁਰਦਾਵਰ ਸਿੰਘ, ਪੰਚਾਂ ਵਿੱਚ ਮਨਜੀਤ ਸਿੰਘ, ਮਨੋਹਰ ਲਾਲ, ਸੋਢੀ ਰਾਮ, ਰਾਜ ਰਾਣੀ, ਗੁਰਜੀਤ ਕੌਰ, ਬਲਵੀਰ ਸਿੰਘ ਛੋਕਰ, ਬਲਵਿੰਦਰ ਸਿੰਘ, ਬਲਕਾਰ ਸਿੰਘ, ਕੇਸ਼ੀ ਮੰਡੀ, ਲਿਆਕਤ ਅਲੀ, ਇੰਦਰਜੀਤ ਸਿੰਘ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
2022 'ਚ ਉਹਨਾਂ ਨੇ ਮੇਰੇ ਕੋਲ ਗੱਲ ਕੀਤੀ ਸੀ ਕਿ ਸਾਡੇ ਕੋਲ ਕਲੱਬ ਲਈ ਕੋਈ ਕਮਰਾ ਨਹੀਂ, ਤਾਂ ਤੁਸੀਂ ਸਾਨੂੰ ਜਿਮ ਦੇ ਲਈ ਇੱਕ ਕਮਰੇ ਦੀ ਗ੍ਰਾਂਟ।
ਇੱਕ ਗਰੁੱਪ ਫੋਟੋ ਜਾਂਦੀ ਇਹਨਾਂ ਦੀ।
ਜੋ ਬੋਲੇ ਸੋ ਨਿਹਾਲ। ਮੈਂ ਪਿੰਡ ਦੇ ਸਰਪੰਚ ਸਾਹਿਬ ਨੂੰ ਸਤਿ ਸ੍ਰੀ ਅਕਾਲ। ਵੀਰ ਇੰਦਰਜੀਤ ਸਿੰਘ, ਉਹ ਵੀ ਆਪਣਾ ਬਣਦਾ ਸਨਮਾਨ ਲੈਣ ਜੀ।
ਹਾਂਜੀ, ਸਾਡਾ ਪਿੰਡ ਹੈ ਢੱਕ ਮਜ਼ਾਰਾ। ਮੇਰਾ ਨਾਮ ਬਿਸ਼ਨਪਾਲ, ਪਿੰਡ ਦਾ ਸਰਪੰਚ ਹਾਂ। ਠੀਕ ਹੈ, ਅੱਜ ਤੋਂ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹਾਂ, ਕਿਉਂਕਿ ਸਾਨੂੰ ਗ੍ਰਾਂਟਾਂ ਗਰੂੰਟਾਂ ਦਿੰਦੇ ਆ, ਮਤਲਬ ਦੋ ਚੌਂ ਕੰਮਾਂ ਦੇ ਪੈਸੇ ਮਿਲ ਗਏ ਆ। ਬਾਕੀ ਇਹ ਹੈ ਵੀ ਵੱਧ ਤੋਂ ਵੱਧ ਸਾਡੇ ਪਿੰਡ ਨੂੰ ਡੇਢ ਕੰਮ ਦਾ ਵਿਕਾਸ ਕਰਾਉਣ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਪਹਿਲਾਂ ਜਿਹੜੀ ਸਰਕਾਰ ਤੋਂ ਇਸ ਸਰਕਾਰ ਨੂੰ ਬਿਲੋਂਗ ਕਰਦੇ ਸੀ?
ਪਹਿਲਾਂ ਸਰਕਾਰ, ਪਹਿਲਾਂ ਆਪਾਂ ਡਰਾਈਵਰੀ ਕਰਦੇ ਸੀ, ਸਰਕਾਰ ਦੇ ਨਾਲ ਕਿਸੇ ਦੇ ਗਏ ਹੀ ਨਹੀਂ। ਹਾਂਜੀ, ਉਸ ਤੋਂ ਬਾਅਦ ਦੱਸੋ।
ਸਭਾ ਫਿਲੌਰ ਦਾ ਮਹੱਤਵਪੂਰਨ ਪਿੰਡ ਮਜ਼ਾਰਾ ਢੱਕ, ਜਿੱਥੇ ਕਿ ਅੱਜ ਅਸੀਂ ਖੜ੍ਹੇ ਹਾਂ, ਤੁਸੀਂ ਦੇਖਦੇ ਆ ਬਈ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਮਜ਼ਾਰਾ ਢੱਕ ਦੇ ਸਾਡੇ ਬਹੁਤ ਹੀ ਸਤਿਕਾਰਤ ਬਿਸ਼ਨਪਾਲ ਸਰਪੰਚ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇਹਨਾਂ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਤੇ ਪਹਿਰਾ ਦੇਣ ਦਾ ਜਿਹੜਾ ਦ੍ਰਿੜ ਨਿਸ਼ਚਾ ਕੀਤਾ ਆ, ਬਿਸ਼ਨਪਾਲ ਜੀ ਸਰਪੰਚ ਦੇ ਨਾਲ ਮੇਰੇ ਬਹੁਤ ਹੀ ਸਤਿਕਾਰਤ ਪੰਚ ਮਨਜੀਤ ਸਿੰਘ ਜੀ, ਮਨੋਹਰ ਲਾਲ ਜੀ, ਸੋਢੀ ਰਾਮ, ਰੇਖਾ ਰਾਣੀ ਭੈਣ ਜੀ, ਰਾਜ ਰਾਣੀ ਭੈਣ ਜੀ ਤੇ ਗੁਰਜੀਤ ਕੌਰ, ਇਹਨਾਂ ਸਾਰੇ ਹੀ ਭੈਣਾਂ ਤੇ ਭਰਾਵਾਂ ਨੇ ਅੱਜ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਮੈਂ ਬਿਸ਼ਨਪਾਲ ਜੀ ਸਰਪੰਚ ਨੂੰ ਤੇ ਇਹਨਾਂ ਸਾਰੇ ਹੀ ਪੰਚਾਂ ਨੂੰ ਭਰੋਸਾ ਔਰ ਵਿਸ਼ਵਾਸ ਦਿਵਾਉਣਾ ਆ ਕਿ ਅਸੀਂ ਇਹਨਾਂ ਦਾ ਇੱਥੇ ਆਮਦ ਦੇ ਵਿੱਚ, ਇਸ ਪਾਰਟੀ ਦੀ ਆਮਦ ਦੇ ਵਿੱਚ ਇਹਨਾਂ ਨੂੰ ਬਹੁਤ ਹੀ ਭਰਵਾਂ ਜਿਹੜਾ ਮਾਣ ਸਤਿਕਾਰ ਦੇਵਾਂਗੇ। ਇਹਨਾਂ ਨੂੰ ਹੋਰ ਉਚਾਈਆਂ, ਹੋਰ ਬੁਲੰਦੀਆਂ ਦੇ ਵਿੱਚ ਲੈ ਕੇ ਜਾਵਾਂਗੇ। ਜਿੱਥੋਂ ਇਹ ਤੱਕ ਸਵਾਲ ਆ ਇਸ ਪਿੰਡ ਦਾ, ਢੱਕ ਮਜਾਰੇ ਦਾ, ਅਸੀਂ ਵਿਕਾਸ ਦੀਆਂ ਲੀਹਾਂ ਤੇ ਇਸ ਪਿੰਡ ਨੂੰ ਲੈ ਕੇ ਆਵਾਂਗੇ। ਪਿਛਲੇ ਦਿਨਾਂ ਦੇ ਵਿੱਚ ਅਸੀਂ ਲਗਭਗ 19-20 ਲੱਖ ਰੁਪਏ ਦੇ ਜਿਹੜਾ ਇੱਥੇ ਡਿਵੈਲਪਮੈਂਟ ਦੇ ਫੰਡ ਮੁਹੱਈਆ ਕਰਾਏ, ਜਿਨ੍ਹਾਂ ਦੇ ਵਿੱਚੋਂ 9.5 ਲੱਖ, 9,20,000 ਦੀ ਲਾਗਤ ਨਾਲ ਜਿਹੜੀ ਹੈਗੀ ਆ ਆਂਗਣਵਾੜੀ ਸੈਂਟਰ, ਔਰ 5,28,000 ਨਾਲ ਜਿਹੜਾ ਹੈਗਾ ਵੇਸਟ ਮਟੀਰੀਅਲ ਨੂੰ ਜਿਹੜਾ ਹੈਗਾ ਸਮੇਟਣ ਦਾ ਕੰਮ ਆ, 4.5 ਲੱਖ ਉਹਨਾਂ ਬੱਚਿਆਂ ਲਈ ਜਿਨ੍ਹਾਂ ਨੂੰ ਜਿਮ ਦੀ ਬਿਲਡਿੰਗ ਦੀ ਜ਼ਰੂਰਤ ਸੀ, ਉਹ ਦਿੱਤਾ ਆ, ਔਰ 2 ਲੱਖ ਰੁਪਈਆ ਹੈ ਖੁੱਲ੍ਹੇ ਪਾਰਕ ਦੇ ਜਿਹੜਾ ਹੈਗਾ ਸਮਾਨ ਦੀ ਜਿਹੜੇ ਆ ਉਹ ਵੀ ਮੁਹੱਈਆ ਕਰਵਾਇਆ। ਸੋ ਬਿਸ਼ਨਪਾਲ ਜੀ ਬਹੁਤ ਹੀ ਵਧੀਆ ਉੱਚੀ ਤੇ ਸੁੱਚੀ ਸੋਚ ਦੇ ਮਾਲਕ ਆ। ਇਹਨਾਂ ਦੇ ਨਾਲ ਪੂਰੀ ਸਮੁੱਚੀ ਟੀਮ ਬਹੁਤ ਹੀ ਵਧੀਆ ਕੰਮ ਕਰਨ ਦੇ ਭਾਗੀਦਾਰ ਆ। ਸਾਡੇ ਬਲਾਕ ਪ੍ਰਧਾਨ ਜਿਹੜਾ ਅਵਤਾਰ ਜੀ, ਜਿਹੜੇ ਇਸੇ ਹੀ ਪਿੰਡ ਦੇ ਆ, ਉਹ ਵੀ ਬਹੁਤ ਹੋਣਹਾਰ ਆ। ਇਹ ਸਮੁੱਚੀ ਟੀਮ, ਸਮੁੱਚਾ ਪਿੰਡ ਰਲ ਕੇ ਇਸ ਮਜਾਰਾ ਢੱਕ ਦੀ ਕਾਇਆ ਕਲਪ ਕਰਨ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਪਾਉਣਗੇ। ਮੈਂ ਹਲਕਾ ਵਿਧਾਨ ਸਭਾ ਫਿਲੌਰ ਦਾ ਇਹਨਾਂ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਹਮੇਸ਼ਾ 24 ਘੰਟੇ ਮੇਰੀਆਂ ਸੇਵਾਵਾਂ ਤੁਹਾਡੇ ਨਾਲ ਰਹਿਣਗੀਆਂ ਔਰ ਬਹੁਤ ਬਹੁਤ ਧੰਨਵਾਦ।